ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ। ਅੱਜ ਦੀ ਵੀਡੀਓ ਜੀ ਪਿੰਡ ਚੀਦਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਲਈ ਇੱਕ Nilli ravi ਦੀ ਮੱਝ ਲੈ ਕੇ ਆਏ ਆ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਚਮਕੌਰ ਸਿੰਘ ਹੈ ਜੀ।
ਪਿੰਡ ਜੀ?
ਚੀਦਾ ਜੀ।
ਤਹਿਸੀਲ ਤੇ ਜ਼ਿਲ੍ਹਾ ਬਾਈ?
ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਤੇਤੀ ਛਿਆਲੀ ਪੰਜ ਬਿਆਸੀ।
ਇੱਕ ਵਾਰੀ ਹੋਰ ਦੱਸ ਦਿਓ ਜੀ।
ਚੁਰਾਨਵੇਂ ਛੇ ਤੇਤੀ ਛਿਆਲੀ ਪੰਜ ਬਿਆਸੀ।
ਠੀਕ ਆ ਬਾਈ, ਘਰ ਦੀ ਮੱਝ ਹੀ ਹੈ ਜੀ?
ਘਰ ਦੀ ਮੱਝ ਹੈ ਜੀ।
ਠੀਕ ਹੈ। ਸੂਆ ਬਾਈ ਕਿੰਨਵਾਂ ਸੂੰਦੀ ਹੈ?
ਸੂਆ ਦੂਜਾ ਜੀ।
ਦਿਨ ਕਿੰਨੇ ਲੈਂਦੀ ਹੈ ਜੀ?
ਦਿਨ ਬਸ ਜੀ ਇੱਕ ਦੋ ਹੀ ਲਊ ਜੀ।
ਤਿਆਰੀਆਂ ਜੀ ਹੈ।
ਹਾਂ, ਤਿਆਰ ਆ ਜੀ।
ਪਿਛਲੇ ਸੂਏ ਦੁੱਧ ਦਾ ਕੀ ਰਿਕਾਰਡ ਆ ਜੀ?
ਪਿਛਲੇ ਸੂਏ ਪੰਜ ਕਿਲੋ ਡੰਗ ਦਾ ਸੀਗਾ ਜੀ।
ਦਸ ਕਿਲੋ ਹੋ ਗਿਆ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਜਾਊ ਐਗਤੀਅਰ ਬਾਰਾਂ ਤੇਰਾਂ ਨੂੰ ਜੀ?
ਹਾਂਜੀ, ਐਤਕੀ ਪੱਕਾ ਜਾਊ।
ਠੀਕ ਹੈ ਜੀ, ਠੰਡੀ ਸੀਲ ਪੂਰੀ ਹੈ ਜੀ?
ਠੰਡੀ ਸੀਲ ਪੂਰੀ।
ਥਣਾਂ ਦੀ ਵੀ ਓਕੇ ਹੈ ਜੀ?
ਥਣਾਂ ਦੀ ਵਧੀਆ ਜੀ।
ਠੀਕ ਹੈ, ਤੋਰ ਕੇ ਦਿਖਾ ਦੇ ਵੀਰ।
ਅਭੀ ਤੋਰੀ।
ਬਾਈ ਦੇ ਦੱਸਣ ਮੁਤਾਬਕ ਜੀ ਸੂਆ ਦੂਜਾ ਸੂੰਦੀ ਆ ਜੀ, ਲਗਭਗ ਤਿਆਰੀਆਂ ਜੀ ਆ। ਬਾਈ ਕਹਿੰਦਾ ਇੱਕ ਅੱਧਾ ਦਿਨ ਹੀ ਲਊਗੀ। ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ। ਪਹਿਲੇ ਸੂਏ ਦੁੱਧ ਦਾ ਰਿਕਾਰਡ ਜੀ ਦਸ ਕਿਲੋ ਦਾ ਜੀ, ਪੰਜ ਕਿਲੋ ਡੰਗ ਦਾ ਬਾਈ ਦੱਸਦਾ ਜੀ, ਦਸ ਕਿਲੋ ਦੋਨਾਂ ਟਾਈਮਾਂ ਦਾ। ਐਤਕੀ ਯਾਰ ਬਾਰਾਂ ਤੇਰਾਂ ਦੀ ਉਮੀਦ ਆ, ਬਾਕੀ ਸੇਵਾ ਦੇ ਸਿਰ ਤੇ ਆ ਜੀ। ਦੁੱਧ ਬਾਈ ਦੱਸਦਾ ਕਿ ਐਤਕੀ ਯਾਰ ਬਾਰਾਂ ਤੇਰਾਂ ਕਿਲੋ ਦੇ ਜੂਗੀ। ਬਾਕੀ ਤਿਆਰੀ ਕਰਮ ਵਾਲੀ ਦੀ ਬਹੁਤ ਚੰਗੀ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀਂ ਚਵਾਈ ਵਾਲਾ ਥਣ ਆ ਜੀ। ਅੱਗੇ ਨੂੰ ਵੀ ਧੱਕ ਪੂਰੀ ਚੰਗੀ ਆ। ਥਣ ਨੇੜੇ ਤੋਂ ਚੈੱਕ ਕਰ ਲਓ, ਚਾਰ ਹੀ ਥਣ ਆ, ਗੈਪ ਤੇ ਲੱਗੇ ਵੇ ਆ, ਫੁੱਲ ਵਜਨ ਵਜੂਦ ਵਾਲੀ ਆ। ਡਿਮਾਂਡ ਬਾਈ ਇਹਦੀ ਜਾਇਜ਼ ਜੀ।
ਕੀ ਰੇਟ ਆ? ਇੱਕ ਪੰਦਰਾਂ ਜੀ।
ਹੋ ਜੂ ਲੈਸ ਜੀ?
ਹਾਂ ਜੀ, ਹੋ ਜੂਗਾ ਚਲੋ।
ਠੀਕ ਹੈ ਜੀ, ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ ਜੀ, ਬਾਕੀ ਉਹਦੇ ਚੋਂ ਮਾਣ ਤਾਣ ਹੋ ਜਾਊਗਾ ਜੀ। ਜਿਹਨੂੰ ਪਸੰਦ ਆਊਗੀ, ਨੰਬਰ ਸਕਰੀਨ ਤੇ ਬਾਈ ਦਾ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।